ਨਹੀਂ ਹੈ, ਇਹਨੇ ਵੱਖਰੀ ਮੱਤ ਧਾਰੀ ਹੋਈ ਹੈ। ਅਸੀਂ ਸਾਰਿਆਂ ਨੇ ਇਹਨੂੰ ਬਹੁਤ ਸਮਝਾਇਆ।
ਲਿਰਪਤ ਪਿਤ ਮੂਰਖ ਰੋਸ, ਨਹਾ ਨਹਿ ਈਸ਼ਰ ਕੋ ਲਖੋ ਭਰੋਸ।
ਕਹਿੰਦੇ ਬਈ ਇਹ ਜਦੋਂ ਬਚਨ ਸੁਣਿਆ ਨਾ ਆਪਦੀਆਂ ਧੀਆਂ ਤੋਂ ਰਾਜੇ ਨੇ, ਉਹਨੇ ਵੀ ਸੋਚਿਆ ਵਿਚਾਰਿਆ ਨਹੀਂ ਹੈਗਾ ਕਿਸੇ ਗੱਲ ਨੂੰ। ਕਹਿੰਦੇ ਸੁਨਤ ਨਿਰਪਤ ਮੂਰਖ ਰੋਸਾ। ਕਹਿੰਦੇ ਮੂਰਖ ਬਾਪੂ ਨੇ, ਮੂਰਖ ਪਿਓ ਨੇ ਆਪਦੀਆਂ ਧੀਆਂ ਤੋਂ ਗੱਲ ਸੁਣ ਕੇ ਨਾ ਆਪਦੀ ਛੋਟੀ ਧੀ ਦੇ ਪ੍ਰਤੀ ਮਨ ਵਿੱਚ ਗੁੱਸਾ ਰੱਖ ਲਿਆ। ਇਹ ਗੱਲ ਤੇ ਸੋਚੀ ਨਹੀਂ ਪੱਟੀ ਦੇ ਰਾਜੇ ਨੇ ਵੀ ਗੱਲ ਤੇ ਉਹ ਧੀ ਦੀ ਠੀਕ ਹੈ, ਵੀ ਵਾਹਿਗੁਰੂ ਹੀ ਤਾਂ ਦਿੰਦਾ ਸਾਰਿਆਂ ਨੂੰ, ਵੀ ਪੁੱਤ ਮੈਂ ਕਿੱਥੇ ਤੁਹਾਨੂੰ ਦੇਣ ਵਾਲਾ, ਜੇ ਮੇਰੇ ਤੇ ਪ੍ਰਮਾਤਮਾ ਦੀ ਕਿਰਪਾ ਤਾਂ ਹੀ ਤੁਹਾਨੂੰ ਖਵਾਈ ਜਾਂਦਾ, ਤਾਂ ਹੀ ਤੁਹਾਨੂੰ ਪਾਲੀ ਜਾਂਦਾ, ਉਹਦੀ ਕਿਰਪਾ ਬਿਨਾਂ ਮੈਂ ਤੁਹਾਨੂੰ ਕਿੱਥੇ ਪਾਲ ਸਕਦਾ। ਇਹ ਮਨਮੁਖ ਬੰਦੇ ਦੀ ਬਿਰਤੀ ਹੋਰ ਹੁੰਦੀ ਆ। ਕਹਿੰਦੇ ਜਿਹੜਾ ਮੂਰਖ ਰਾਜਾ ਸੀ ਨਾ, ਉਹਨੇ ਪਰਮਾਤਮਾ ਤੇ ਭਰੋਸਾ ਤਾਂ ਸਮਝਿਆ ਨਹੀਂ ਤੇ ਉਹਨੇ ਇਸ ਗੱਲ ਤੇ ਗੁੱਸਾ ਕੀਤਾ ਵੀ ਸਾਰਿਆਂ ਤੋਂ ਛੋਟੀ ਇਹ ਵੱਖਰੀ ਹੋਈ ਆ ਗਈ ਹੈ, ਜਿਹੜੀ ਕਹਿ ਰਹੀ ਹੈ ਵੀ ਮੈਂ ਰੱਬ ਦਾ ਦਿੱਤਾ ਖਾਨੀ ਆ।
ਆਪਣੇ ਰਾਜ ਮਾਨ ਮਹਿ ਫੂਲਾ, ਪ੍ਰਭ ਪ੍ਰਤਕੂਲ ਭਏ ਤੇ ਭੂਲਾ।
ਆਪਦੇ ਰਾਜ ਦੇ ਮਾਣ ਹੰਕਾਰ ਵਿੱਚ ਰਾਜਾ ਜਿਹੜਾ ਫੁੱਲਿਆ ਵਿਆ ਸੀਗਾ ਤੇ ਇਹ ਭੁੱਲੜ ਪ੍ਰਮਾਤਮਾ ਦੇ ਉਲਟ ਹੋ ਕੇ ਬੈਠ ਗਿਆ ਵੀ ਇਹ ਰੱਬ ਦਾ ਸ਼ਰੀਕ ਬਣ ਗਿਆ ਹੰਕਾਰ ਕਰਕੇ।
ਸਭ ਕੰਨਿਆ ਨਿਜ ਨਿਕਟ ਹਕਾਰੀ, ਆਸੈ ਸਮਝਨ ਇੱਛਾ ਧਾਰੀ।
ਉਹਨੇ ਸਾਰੀਆਂ ਆਪਦੀਆਂ ਬੇਟੀਆਂ ਨੂੰ ਕੋਲੇ ਬੁਲਾ ਲਿਆ ਰਾਜੇ ਨੇ ਤੇ ਉਹਨਾਂ ਤੋਂ ਮਨੋਰਥ ਪੁੱਛਣ ਲੱਗਿਆ।
ਪ੍ਰਥਕ ਪ੍ਰਥਕ ਤਿਨ ਬੂਝਣ ਲਾਗਾ, ਕਹੋ ਤੋ ਕਿਸ ਕੋ ਭੁਗਤਹਿ ਭਾਗਾ।
ਕਹਿੰਦੇ ਸਾਰੀਆਂ ਨੂੰ ਫਿਰ ਉਹ ਕੱਲੀਆਂ ਕੱਲੀਆਂ ਨੂੰ ਰਾਜਾ ਪੁੱਛਣ ਲੱਗ ਪਿਆ ਵੀ ਤੂੰ ਦੱਸ ਕਿਹਦੇ ਭਾਗ ਖਾਨੀ ਐ, ਵੀ ਤੂੰ ਦੱਸ ਕਿਹਦਾ ਦਿੱਤਾ ਖਾਨੀ ਐ। ਰਾਜਾ ਸਾਰਿਆਂ ਨੂੰ ਪੁੱਛ ਰਿਹਾ ਹੈ।
ਸਭ ਨੇ ਕਹਿਓ ਪਿਤਾ ਹਮ ਤੇਰਾ, ਖਾਵ ਹੈ ਪਹਿਰ ਹੈ ਦਰਬ ਘਨੇਰਾ।
ਕਹਿੰਦੇ ਸਾਰੀਆਂ ਹੀ ਕਹਿ ਰਹੀਆਂ ਰਾਜੇ ਨੂੰ ਵੀ ਬਾਪੂ ਅਸੀਂ ਤੇਰਾ ਦਿੱਤਾ ਖਾਨੀ ਐ ਤੇ ਤੇਰਾ ਦਿੱਤਾ ਹੀ ਅਸੀਂ ਪਹਿਨਦੀਆਂ ਹਾਂ।
ਪ੍ਰਿਤਪਾਰਤ ਨਿਤ ਦੇਤ ਆਹਾਰਾ, ਹਮ ਸਭ ਭੁਗਤ ਹੈ ਭਾਗ ਤਿਹਾਰਾ।
ਜਦੋਂ ਰਾਜਾ ਪੁੱਛ ਰਿਹਾ ਨਾ ਗੁਰੂ, ਫਿਰ ਰਾਜੇ ਦੀਆਂ ਬੇਟੀਆਂ ਸਾਰਿਆਂ ਤੋਂ ਛੋਟੀ ਦਾ ਨਾਮ ਇਤਿਹਾਸ ਵਿੱਚ ਨਹੀਂ ਲਿਖਿਆ। ਉਹ ਵੱਡੀਆਂ ਜਿਹੜੀਆਂ ਤੇ ਉਹ ਕਹਿ ਰਹੀਆਂ ਵੀ ਬਾਪੂ ਆਪਣੇ ਆਪਣੇ ਭਾਗ ਖਾਂਦਾ ਹੈ,
ਨਿਜ ਨਿਜ ਭਾਗ
ਆਪਣੇ ਆਪਣੇ ਭਾਗ ਖਾਂਦਾ ਹੈ।
ਨਿਜ ਨਿਜ ਭਾਗ ਅਧਿਕ ਅਰ ਘਾਟ, ਭੋਗਤ ਜਗ ਮੈਂ ਰੰਕ ਸੋ ਰਾਟ।
ਦੇਖੋ, ਦੁਨੀਆ ਵਿੱਚ ਭਾਵੇਂ ਰਾਜਾ ਹੈ ਤੇ ਭਾਵੇਂ ਕੰਗਾਲ ਹੈ, ਵੀ ਹਰੇਕ ਜਿਹੜਾ ਨਾ ਆਪਣੇ ਆਪਣੇ ਕਰਮਾਂ ਮੁਤਾਬਕ ਘੱਟ ਵੱਧ ਜਿਹੜਾ ਉਹ ਆਪਦੇ ਆਪਦੇ ਭਾਗ ਖਾਂਦਾ, ਕੋਈ ਕਿਸੇ ਦਾ ਨਹੀਂ ਖਾ ਸਕਦਾ।
ਸੁਣ ਪਿਤ ਕ੍ਰੋਧ ਕਰਹੁ ਉਰ ਭਾਰ, ਸਭ ਤੇ ਸੁਤੇ ਗਿਰਾ ਉਚਾਰ।
ਜਦੋਂ ਰਾਜੇ ਨੇ ਆਪਦੀ ਸਾਰਿਆਂ ਤੋਂ ਛੋਟੀ ਧੀ ਦੇ ਮੁਖ ਤੋਂ ਇਹ ਗੱਲ ਸੁਣੀ ਨਾ ਕਿ ਬਾਪੂ ਅਸੀਂ ਤਾਂ ਪ੍ਰਮਾਤਮਾ ਦਾ ਦਿੱਤਾ ਖਾਂਦੇ ਆ ਸਾਰੇ ਤੇ ਸਾਰੇ ਉਹਦੇ ਹੀ ਪੈਦਾ ਕੀਤੇ ਹੋਏ ਆ, ਗੱਲ ਨੂੰ ਸਮਝਣ ਦੀ ਬਜਾਏ ਉਹ ਪੱਟੀ ਦੇ ਰਾਜੇ ਨੇ ਮਨ ਵਿੱਚ ਗੁੱਸਾ ਕੀਤਾ ਤੇ ਸੁਣਦਿਆਂ ਸਾਰ ਬੋਲਣ ਲੱਗਾ।
ਅੰਕ ਰੰਕ ਹਮ ਜਾਤ ਮਝਾਰੀ, ਤਿਸਕੇ ਪੁੱਤਰ ਕਸ਼ਟ ਤਨ ਭਾਰੀ।
ਕਹਿੰਦੇ ਉਹ ਫਿਰ ਰਾਜਾ ਹੰਕਾਰ ਵਿੱਚ ਬੋਲਦਾ, ਗੱਲਾਂ ਕਰਕੇ ਕਹਿੰਦਾ ਕਹਿੰਦਾ ਸਾਡੀ ਜਾਤੀ ਵਿੱਚ ਫਲਾਣਾ ਕੰਗਾਲ ਬੰਦਾ ਹੈ, ਕਿਸੇ ਦਾ ਜ਼ਿਕਰ ਕਰਕੇ ਉਹ ਰਾਜਾ ਕਹਿ ਰਿਹਾ ਪੱਟੀ ਦਾ, ਆਪਦੀ ਧੀ ਨੂੰ ਕਹਿੰਦਾ ਛੋਟੀ ਨੂੰ, ਕਹਿੰਦਾ ਵੀ ਉਹਦੇ ਪੁੱਤ ਨੂੰ ਦੇਖ ਕੋਹੜ ਹੋਇਆ ਵਿਆ ਹੈ।
ਹਾਥ ਪਾਵ ਅੰਗਰੂ ਚਰ ਗਈ, ਅਸ ਕੋ ਮੈਂ ਜਬ ਤਹਿ ਦੇ ਦਈ।
ਜਿਹੜਾ ਉਹ ਗਰੀਬ ਕੰਗਾਲ ਹੈ ਨਾ ਸਾਡੀ ਜਾਤੀ ਵਿੱਚ, ਮੁੰਡੇ ਨੂੰ ਕੋਹੜ ਹੋਇਆ ਵਿਆ, ਉਹਦੇ ਹੱਥਾਂ ਪੈਰਾਂ ਦੀਆਂ ਉਂਗਲਾਂ ਝੜੀਆਂ ਪਈਆਂ ਨੇ, ਜਦੋਂ ਮੈਂ ਤੈਨੂੰ ਇਹੋ ਜਿਹੇ ਬੰਦੇ ਨਾਲ ਵਿਆਹ ਦਿੱਤਾ।
ਆਪਨ ਭਾਗ ਤਬ ਭੁੰਚਣ ਕਰਹਿ, ਨਰਕ ਸਮਾਨ ਕਸ਼ਟ ਕੋ ਭਰਹਿ।
ਗੁੱਸੇ ਵਿੱਚ ਆ ਕੇ ਰਾਜਾ ਕਹਿੰਦਾ ਵੀ ਮੈਂ ਤੈਨੂੰ ਉਸ ਕੋਹੜੀ ਦੇ ਲੜ ਲਾਤਾ ਨਾ ਜਦੋਂ, ਫਿਰ ਤੂੰ ਉੱਥੇ ਕਹਿੰਦਾ ਭਾਗ ਖਾਈ ਤੇ ਉੱਥੇ ਨਰਕਾਂ ਦਾ ਦੁੱਖ ਭੋਗੀ, ਤੈਨੂੰ ਫੇਰ ਦੇਖੂ ਵੀ ਪਰਮਾਤਮਾ ਕਿਵੇਂ ਕਿਸੇ ਨੂੰ ਦਿੰਦਾ ਹੈ।
ਸੁਣ ਕੰਨਿਆ ਨੇ ਪਿਤ ਕੀ ਬਾਣੀ, ਸੋਏ ਸੀਸ ਧਰੇ ਮਨ ਮਾਣੀ।
ਕਹਿੰਦੇ ਉਹ ਕੰਨਿਆ ਨੇ, ਉਸ ਬੱਚੀ ਲੜਕੀ ਨੇ ਆਪਦੇ ਬਾਪੂ ਦੀ, ਆਪਣੇ ਰਾਜੇ ਪਿਤਾ ਦੀ ਗੱਲ ਸੁਣ ਕੇ ਉਹਦੇ ਅੱਗੇ ਆਪਣਾ ਮਸਤਕ ਧਰ ਦਿੱਤਾ, ਭਾਵ ਪਿਓ ਦੀ ਗੱਲ ਨੂੰ ਮੰਨ ਲਿਆ।
ਤਿਸ ਕੀ ਮਾਤ ਸੋ ਵਰਜਤ ਰਹੀ, ਤਉ ਪਿਤਾ ਨੇ ਰਿਸ ਕਰ ਕਹੀ।
ਉਹਦੀ ਮਾਂ ਨੇ ਬਹੁਤ ਵਰਜਿਆ ਆਪਦੀ ਧੀ ਨੂੰ ਵੀ ਪੁੱਤ ਛੋਟੀਏ ਤੂੰ ਏਦਾਂ ਨਾ ਕਰ, ਤੇਰਾ ਪਿਓ ਜਿਹੜਾ ਇਹ ਕ੍ਰੋਧ ਵਿੱਚ ਬਚਨ ਕਹਿ ਰਿਹਾ, ਤੂੰ ਚੁੱਪ ਕਰ ਜਾ।
ਕਰਿਓ ਕੰਤ ਸੋ ਨਿਸ਼ਚੈ ਨਾਨਾ, ਅਪਰ ਥਾਨ ਕੋ ਬਹਾਉ ਨਾ ਮਾਨਾ।
ਪਰ ਜਿਹੜੀ ਉਹ ਸਾਰਿਆਂ ਤੋਂ ਛੋਟੀ ਲੜਕੀ ਹੈ ਜਿਹਨੂੰ ਰਜਨੀ ਕਹਿੰਦੇ ਆ, ਉਹਨੇ ਆਪਣਾ ਪਤੀ ਮੰਨ ਲਿਆ ਤੇ ਉਹਨੇ ਨਿਸ਼ਚਾ ਕਰ ਲਿਆ ਸੀ ਤੇ ਕਹਿੰਦੀ ਹੋਰ ਥਾਂ ਤੇ ਹੁਣ ਮੈਂ ਵਿਆਹ ਵੀ ਨਹੀਂ ਕਰਾਉਣਾ, ਕਿਉਂਕਿ ਜਦੋਂ ਮੇਰੇ ਪਿਤਾ ਨੇ ਕਹਿ ਦਿੱਤਾ ਹੈ।
ਕਹਿਓ ਪ੍ਰਥਮ ਸੋਏ ਪਤ ਮੇਰੇ, ਤਥਾ ਭਾਗ ਮੈਂ ਆਪਣੋ ਹੇਰੇ।
ਉਹ ਕਹਿਣ ਲੱਗੀ ਵੀ ਹੁਣ ਜਿਹੜਾ ਨਾ ਮੇਰਾ ਸ੍ਰੇਸ਼ਟ ਪਤੀ ਉਹੀ ਹੋਏਗਾ ਜਿਹਦਾ ਜ਼ਿਕਰ ਮੇਰੇ ਬਾਪੂ ਨੇ, ਪਿਤਾ ਨੇ ਕੀਤਾ, ਤੇ ਉਸੇ ਨੂੰ ਮੈਂ ਹੁਣ ਆਪਦਾ ਭਾਗ ਸਮਝ ਲਿਆ ਵੀ ਮੇਰੇ ਭਾਗਾਂ ਵਿੱਚ ਉਹੀ ਹੋਊਗਾ। ਜੇ ਲਿਖਿਆ ਵਿਆ ਹੋਇਆ ਨਾ, ਜੇ ਕੋਹੜੀ ਹੀ ਮੇਰੇ ਭਾਗਾਂ 'ਚ ਲਿਖਿਆ ਹੋਇਆ ਤੇ ਮੇਰਾ ਉਸੇ ਨਾਲ ਹੀ ਵਿਆਹ ਹੋਣਾ ਹੈ।
ਰਹੇ ਹਟਾਏ ਲੋਕ ਮਿਲ ਘਣੇ, ਕੁਸ਼ਟੀ ਸੰਗ ਕਸ਼ਟ ਬਹੁ ਭਣੇ।
ਬੜੇ ਲੋਕ ਸਮਝਾਉਂਦੇ ਐ ਉਸ ਛੋਟੀ ਰਾਜੇ ਦੀ ਧੀ ਨੂੰ, ਕਹਿੰਦੇ ਵੀ ਪੁੱਤ ਤੂੰ ਦੁੱਖ ਭੋਗੇਂਗੀ, ਉਸ ਕੋਹੜੀ ਨਾਲ ਤੇਰਾ ਕਿਵੇਂ ਟਾਈਮ ਲੰਘੂਗਾ, ਤੂੰ ਰਾਜੇ ਦੀ ਧੀ ਐ, ਕਿਉਂ ਹਿੰਡ ਨੂੰ ਪਿੱਛਾ ਨਹੀਂ ਦਿੰਦੀ ਹੈਗੀ, ਤੂੰ ਸਮਝ ਲੈ ਤੇ ਆਪਣੇ ਬਾਪੂ ਦੇ ਸਾਹਮਣੇ ਇੰਨੀ ਹੀ ਗੱਲ ਕਹਿਣੀ ਹੈ ਵੀ ਤੇਰਾ ਦਿੱਤਾ ਖਾਨੀ ਐ, ਕਿਉਂ ਉਲਟਾ ਚੱਲਦੀ ਐ ਤੂੰ, ਕਹਿੰਦੀ ਪਰਮਾਤਮਾ ਦਾ ਦਿੱਤਾ ਖਾਨੀ ਐ, ਤੇਰਾ ਪਿਓ ਬੜਾ ਕ੍ਰੋਧਿਤ ਹੈ, ਇਹਨੇ ਤੇਰੀ ਇੱਕ ਨਹੀਂ ਮੰਨਣੀ ਤੇ ਸੁਣਨੀ, ਇਹਨੇ ਆਪਦੀ ਮਨ ਦੀ ਮਰਜ਼ੀ ਕਰਨੀ ਹੈ। ਰੋਕਦੇ ਤਾਂ ਬਹੁਤ ਨੇ, ਸਮਝਾ ਬਹੁਤ ਰਿਹਾ ਰਾਜੇ ਦੀ ਛੋਟੀ ਧੀ ਨੂੰ।
ਰਹੇ ਫੇਰ ਸੋ ਫਿਰੀ ਨਾ ਫੇਰੇ, ਫੇਰੇ ਫਿਰੀ ਸਾਥ ਤਿਸ ਕੇਰੇ।
ਕਹਿੰਦੇ ਕਿਸੇ ਦੇ ਰੋਕਿਆਂ ਕਿਸੇ ਦੇ ਮੋੜਿਆਂ ਉਹ ਰਾਜੇ ਦੀ ਛੋਟੀ ਧੀ ਮੁੜੀ ਨਾ, ਆਖਰਕਾਰ ਉਹਨੇ ਉਸ ਪਿੰਗਲੇ ਕੋਹੜੀ ਦੇ ਨਾਲ ਹੀ ਫੇਰੇ ਲੈ ਲਏ।
ਨਹਿ ਦਾਇਜ ਕੋ ਨਿਰਪ ਕੈ ਦਾਨਾ, ਮਨ ਮੂਰਖ ਕੇ ਹੱਠ ਦਿਟਕਾਨਾ।
ਉਹ ਰਾਜੇ ਨੇ, ਮੂਰਖ ਬੰਦੇ ਨੇ ਐਡਾ ਹੱਠ ਕਰ ਲਿਆ, ਕਹਿੰਦੇ ਕਿਸੇ ਤਰ੍ਹਾਂ ਦਾ ਦਾਜ, ਜਿਵੇਂ ਆਪਾਂ ਧੀ ਨੂੰ ਕੋਈ ਸਮਾਨ ਕਹਿ ਦਿੰਦੇ ਆ ਵੀ ਦਿੰਦੇ ਹੁੰਦੇ ਆਗੇ, ਕਹਿੰਦੇ ਉਸ ਤਰ੍ਹਾਂ ਦਾ ਵੀ ਨਹੀਂ ਕੁਛ ਦਿੱਤਾ। ਇਹੋ ਜਿਹਾ ਮਨ ਵਿੱਚ ਰਾਜੇ ਨੇ ਪੱਕਾ ਹੱਠ ਕੀਤਾ ਵੀ ਕੋਹੜੀ ਨਾਲ ਹੀ ਤੋਰ ਦਿੱਤਾ।
ਕੰਨਿਆ ਮਨ ਪ੍ਰਭੂ ਭਾਵੀ ਮਾਨ, ਸਮ ਈਸ਼ਰ ਕੇ ਸੋ ਪਤ ਜਾਣ।
ਪਰ ਉਸ ਕੁੜੀ ਨੇ, ਉਸ ਸਾਰਿਆਂ ਤੋਂ ਛੋਟੀ ਰਾਜੇ ਦੀ ਧੀ ਨੇ ਪਰਮਾਤਮਾ ਦਾ ਭਾਣਾ ਮੰਨ ਕੇ ਪਤੀ ਨੂੰ ਈਸ਼ਵਰ ਦੇ ਸਮਾਨ ਜਾਣਿਆ ਤੇ ਉਸ ਕੋਹੜੀ ਦੇ ਨਾਲ ਲੱਗ ਤੁਰੀ।
ਸਦਨ ਸਾਸੁਰੇ ਦਰਦ ਮਹਾ, ਪਹਿਰਣ ਖਾਣ ਨਾ ਪ੍ਰਾਪਤ ਜਹਾਂ।
ਉਹਦੇ ਤਾਂ ਸਹੁਰੇ ਵੀ ਬਹੁਤ ਗਰੀਬ ਸੀ, ਜਿੱਥੇ ਉਹਨੂੰ ਖਾਣ ਵਾਸਤੇ ਪਹਿਨਣ ਵਾਸਤੇ ਵੀ ਕੁਝ ਪ੍ਰਾਪਤ ਨਹੀਂ ਸੀ ਹੋ ਸਕਦਾ।
ਬਦਰੀ ਬਨ ਮੈਂ ਖਾਰੇ ਜਾਏ ਧਰੈ ਤਬ ਤੈ।
ਫਿਰ।